ਸ਼ਲੋਕ ਕਬੀਰ ਜੀਓ ਕੇ ਏਕੰਕਾਰ ਸਤਿਗੁਰ ਪ੍ਰਸਾਦ। ਕਬੀਰ ਭਾਰ ਪਰਾਈ ਸਿਰ ਚਰੇ, ਚੱਲਿਓ ਚਾਹੇ ਬਾਟ। ਆਪਣੇ ਭਾਰੇ ਨਾ ਡਰੇ, ਆਗੇ ਔਕਟ ਕਾਟ। ਕਬੀਰ ਬਨ ਕੀ ਦਾਦੀ ਲਾਕਰੀ, ਠਾਢੀ ਕਰੇ ਪੁਕਾਰ। ਮਤ ਬਸ ਪਰਿਓ ਲੋਹਾਰ ਕੇ, ਜਾਰੇ ਦੂਜੀ ਵਾਰ। ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨਾ ਪਾਇਆ ਠੌਰ। ਜਿਨ ਹਰ ਕਾ ਨਾਮ ਨ ਚੇਤਿਓ, ਕਹਾ ਭਲਾਨੇ ਔਰ। ਕਬੀਰ ਸੰਗਤ ਕਰੀਏ ਸਾਧ ਕੀ, ਅੰਤ ਕਰੇ ਨਿਰਵਾਹ। ਸਾਕਤ ਸੰਗ ਨ ਕੀਜੀਏ, ਜਾਤੇ ਹੋਏ ਬਿਨਾਹ। ਕਬੀਰ ਜਗ ਮੈਂ ਚੇਤਿਓ ਜਾਨ ਕੈ, ਜਗ ਮੈਂ ਰਹੋ ਸਮਾਏ। ਜਿਨ ਹਰ ਕਾ ਨਾਮ ਨ ਚੇਤਿਓ, ਬਾਧੇ ਜਨਮੇ ਆਏ। ਕਬੀਰ ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਨਰਕ ਪਰੇ ਤੇ ਮਨਾ ਮਾਨਹੀ, ਜੋ ਹਰ ਨਾਮ ਉਦਾਸ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨ ਮੀਤ। ਚਾਲੇ ਥੇ ਹਰ ਮਿਲਨ ਕੋ, ਬੀਚੇ ਅਟਕਿਓ ਚੀਤ। ਕਬੀਰ ਕਾਰਨ ਬਪਰਾ ਕਿਆ ਕਰੇ, ਜੋ ਰਾਮ ਨ ਕਰੇ ਸਹਾਏ। ਜਹ ਜਹ ਡਾਲੀ ਪਗ ਧਰੋ, ਸੋਈ ਮੁਰ ਮੁਰ ਜਾਏ। ਕਬੀਰ ਕਾਰਨ ਬਪਰਾ ਕਿਆ ਕਰੇ, ਜੋ ਰਾਮ ਨ ਕਰੇ ਸਹਾਇ। ਜੈ ਜੈ ਡਾਲੀ ਪਗ ਧਰੋ, ਸੋਈ ਮੁਰ ਮੁਰ ਜਾਏ। ਇਹ ਸ਼ਲੋਕ ਸਤਿਗੁਰ ਕਬੀਰ ਮਹਾਰਾਜ ਜੀ ਦੇ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤੇਰਾਂ ਸੌ ਉਣਹੱਤਰ ਤੇ ਸੁਸ਼ੋਭਿਤ ਹਨ। ਸਤਿਗੁਰ ਕਬੀਰ ਮਹਾਰਾਜ ਜੀ ਬੰਦੇ ਦੀ ਅਵਸਥਾ ਨੂੰ ਵੱਖਰੇ ਵੱਖਰੇ ਜਗ੍ਹਾ ਤੇ ਜੋ ਵੀ ਸੰਸਾਰ ਦੇ ਵਿੱਚ ਹੋ ਰਿਹਾ ਉਸ ਦੇ ਹਿਸਾਬ ਦੇ ਨਾਲ ਰਸਤਾ ਦਿਖਾਉਣ ਦੀ ਗੱਲ ਕਰ ਰਹੇ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਕਬੀਰ ਭਾਰ ਪਰਾਈ ਸਿਰ ਚਰੇ, ਚੱਲਿਓ ਚਾਹੇ ਬਾਟ, ਆਪਣੇ ਭਾਰੇ ਨਾ ਡਰੇ, ਆਗੇ ਔਕਟ ਕਾਟ। ਸਤਿਗੁਰ ਕਬੀਰ ਮਹਾਰਾਜ ਜੀ ਇੱਥੇ ਦੂਸਰੇ ਦੀ ਨਿੰਦਿਆ ਜਿਹੜੀ ਅਸੀਂ ਕਰਦੇ ਹਾਂ, ਉਹਦਾ ਕਹਿੰਦੇ ਭਾਰ ਸਾਡੇ ਸਿਰ ਤੇ ਚੜ੍ਹਦਾ। ਨਿੰਦਿਆ ਨੂੰ ਭਗਤੀ ਲਹਿਰ ਨੇ ਬਹੁਤ ਹੀ ਵੱਡਾ ਅਵਗੁਣ ਕਿਹਾ ਹੈ, ਕਿਉਂਕਿ ਨਿੰਦਿਆ ਜਿਹੜੀ ਕਿਸੇ ਦੀ ਕਰਨੀ ਹੈ, ਨਿੰਦਿਆ ਆਮ ਤੋਂ ਆਮ ਤੌਰ ਤੇ ਆਪ ਤੋਂ ਵੱਡੇ ਦੀ ਕੀਤੀ ਜਾਂਦੀ ਹੈ, ਜਦੋਂ ਕਿ ਵੱਡੇ ਦੇ ਵਿੱਚ ਸ਼ਰਧਾ ਹੋਣੀ ਚਾਹੀਦੀ, ਪਰ ਅਸੀਂ ਉਸ ਦੇ ਨਿੰਦਿਆ ਕਰਕੇ ਆਪਣਾ ਭਾਰ, ਉਸ ਦਾ ਮੈਲ ਜਿਹੜੀ ਆਪਣੇ ਸਿਰ ਤੇ ਚੜਾਉਂਦੇ ਹਾਂ। ਪਰ ਨਿੰਦਿਆ ਕਹਿੰਦੇ ਕਿਹਨੂੰ ਹੈ? ਨਿੰਦਿਆ ਉਸ ਨੂੰ ਕਹਿੰਦੇ ਹੈ ਕਿ ਜਦੋਂ ਕਿਸੇ ਦੇ ਗੁਣਾਂ ਨੂੰ ਘੱਟ ਕਰਕੇ ਦੱਸਣਾ, ਸੱਚ ਨੂੰ ਸੱਚ ਕਹਿਣਾ, ਫੁੱਲ ਨੂੰ ਫੁੱਲ ਕਹਿਣਾ, ਕੰਡੇ ਨੂੰ ਕੰਡਾ ਕਹਿਣਾ, ਇਹ ਤਾਂ ਭਗਤੀ ਲਹਿਰ ਦਾ ਅਸੂਲ ਹੈ। ਪਰ ਜੇਕਰ ਅਸੀਂ ਬੰਦਾ ਤਾਂ ਠੀਕ ਨਹੀਂ ਹੈ ਪਰ ਉਹਦੀਆਂ ਸਿਫਤਾਂ ਕਰੀ ਜਾਈਏ ਤਾਂ ਉਹਦੀ ਅਸੀਂ ਖੁਸ਼ਾਮਦ ਕਰ ਰਹੇ ਹਾਂ। ਪਰ ਬੰਦਾ ਚੰਗਾ ਨਹੀਂ ਹੈ, ਮਾੜਾ ਹੈ, ਸਾਨੂੰ ਕਹਿਣਾ ਉਹਦੇ ਮੂੰਹ ਤੇ, ਕਿਉਂਕਿ ਸੱਚ ਨੂੰ ਸੱਚ ਬੋਲਣ ਲਈ ਭਗਤੀ ਲਹਿਰ ਸਾਨੂੰ ਸਿਖਾ ਰਹੀ ਹੈ। ਇੱਥੇ ਨਿੰਦਿਆ ਕੀ ਹੈ ਕਿ ਆਪ ਪਹੁੰਚ ਨਾ ਸਕਣਾ, ਦੂਸਰੇ ਦੀ ਨਿੰਦਾ ਕਰਨੀ, ਉਸ ਨੂੰ ਨਿੰਦਿਆ ਕਿਹਾ ਹੈ ਕਿ ਦੂਸਰੇ ਦੇ ਗੁਣਾਂ ਦੀ ਤੂੰ ਤਾਰੀਫ ਤਾਂ ਨਹੀਂ ਕਰ ਰਿਹਾ, ਪਰ ਉਹਨੂੰ ਤੂੰ ਨਿੰਦ ਰਿਹਾ ਹੈ, ਕਿਉਂਕਿ ਨਿੰਦਿਆ ਬਹੁਤ ਮਾੜੀ ਹੈ। ਕਿਉਂਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਇਹਦੇ ਵਿੱਚ ਸ਼ਬਦ ਬਾਣੀ 'ਚ ਲਿਖਦੇ ਹੈ, ਜੇ ਉਹ ਅਠਸਠ ਤੀਰਥ ਨਾਵੇ, ਜੇ ਉਹ ਦਵਾਦਸ ਸਿਲ ਪਜਾਵੇ, ਜੇ ਉਹ ਕੂਪ ਤਟਾ ਲਵਾਵੇ, ਕਰੇ ਨਿੰਦਾ ਸਭ ਬਿਰਥਾ ਜਾਵੇ। ਜੋ ਵੀ ਕਹਿੰਦੇ ਚੰਗਾ ਉਹ ਕਰਦਾ ਹੈ, ਜੇਕਰ ਨਿੰਦਿਆ ਫਿਰ ਕਰਦਾ ਹੈ ਤੇ ਸਭ ਕੁਛ ਉਹਦਾ ਕਿਸੇ ਖਾਤੇ ਦੇ ਵਿੱਚ ਨਹੀਂ ਗਿਣਿਆ ਜਾਂਦਾ। ਇਸ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਵੀ ਇਹੋ ਕਹਿ ਰਹੇ ਹੈ ਕਿ ਦੂਸਰੇ ਦੀ ਨਿੰਦਿਆ ਕਰਕੇ ਅਸੀਂ ਸਿਰ ਤੇ ਭਾਰ ਚੜਾਈ ਜਾਂਦੇ ਹਾਂ, ਤਾਂ ਅਸੀਂ ਕਿਹੜੀ ਬਾਟ ਚੱਲ ਰਹੇ ਹਾਂ? ਸਾਡਾ ਰਸਤਾ ਜਿਹੜਾ ਮੁੱਕੂਗਾ ਕਿੱਦਾਂ? ਆਪਣੇ ਭਾਰੇ ਨਾ ਡਰੇ, ਆਗੇ ਔਕਟ ਕਾਟ। ਅੱਗੇ ਜਿਹੜਾ ਰਸਤਾ ਹੈ ਉਹ ਬੜਾ ਭੈੜਾ ਹੈ, ਉਸ ਰਸਤੇ ਨੂੰ ਚੱਲਣਾ ਕਿੱਦਾਂ ਹੈ ਸਿਰ ਤੇ ਭਾਰ ਚੱਕ ਕੇ? ਕਿਉਂਕਿ ਇੱਕ ਰਸਤਾ ਹੀ ਬਹੁਤ ਔਖਾ ਹੈ। ਇੱਕ ਅਬਕਟ ਘਾਟੀ ਰਾਮ ਕੀ ਸੋ ਚੜ੍ਹ ਰਹਿਓ ਕਬੀਰ। ਇਹ ਅਬਕਟ ਘਾਟੀ ਹੈ, ਇੱਥੇ ਤਾਂ ਬਹੁਤ ਹੀ ਸੰਭਲ ਕੇ ਪੈਰ ਰੱਖਣ ਦੀ ਲੋੜ ਹੈ, ਕਿਉਂਕਿ ਜੇਕਰ ਭਾਰ ਹੀ ਅਸੀਂ ਕੋਈ ਹੋਰ ਚੱਕੀ ਫਿਰਦੇ ਪਾਪਾਂ ਦਾ, ਤਾਂ ਫਿਰ ਕਿਵੇਂ ਅਸੀਂ ਮੰਜ਼ਿਲ ਤੇ ਪਹੁੰਚਾਂਗੇ। ਕਬੀਰ ਬਨ ਕੀ ਦਾਧੀ ਲਾਕਰੀ ਠਾਢੀ ਕਰੇ ਪੁਕਾਰ, ਮਤ ਬਸ ਪਰਿਓ ਲੋਹਾਰ ਕੇ ਜਾਰੇ ਦੂਜੀ ਵਾਰ। ਬਣ ਦੇ ਵਿੱਚ ਜਦੋਂ ਲੋਹਾਰ ਘੁੰਮ ਰਿਹਾ ਤਾਂ ਸੜੀ ਹੋਈ ਲੱਕੜ ਉਸ ਨੂੰ ਦੇਖ ਕੇ ਇਹ ਪੁਕਾਰ ਕਰਦੀ ਹੈ ਕਿ ਹੇ ਦਾਤਾ, ਮੈਨੂੰ ਇਹਦੇ ਬਸ ਨਾ ਪਾਈ, ਇਹ ਤਾਂ ਮੈਨੂੰ ਦੂਜੀ ਵਾਰੀ ਸਾੜੂਗਾ। ਮਤ ਬਸ ਪਰਿਓ ਲੋਹਾਰ ਕੇ ਜਾਰੇ ਦੂਜੀ ਵਾਰ। ਮੈਂ ਪਹਿਲਾਂ ਸੜ ਚੁੱਕੀ ਹਾਂ, ਪਰ ਇਹ ਆਪਣੀ ਭੱਠੀ ਦੇ ਵਿੱਚ ਕੋਲਿਆਂ ਨੂੰ ਪਾ ਕੇ ਫਿਰ ਸਾੜਦਾ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਦਾ ਸਮਝਾਉਣਾ ਹੈ ਕਿ ਜੇਕਰ ਅਸੀਂ ਚੰਗੇ ਕੰਮ ਨਹੀਂ ਕਰਦੇ ਤਾਂ ਸਾਨੂੰ ਜੋ ਸਜ਼ਾ ਮਿਲਦੀ ਉਸ ਤੋਂ ਬਾਅਦ ਵੀ ਅਸੀਂ ਫਿਰ ਨਹੀਂ ਠੀਕ ਕਰਦੇ, ਤਾਂ ਫਿਰ ਸਾਡਾ ਹਾਲ ਕੀ ਹੋਊਗਾ। ਸਿੱਖਿਆ ਨਹੀਂ ਲਈ, ਇੱਕ ਗਲਤੀ ਕੀਤੀ, ਉਸ ਗਲਤੀ ਦਾ ਅਹਿਸਾਸ ਨਹੀਂ ਕੀਤਾ, ਗਲਤੀ ਬਾਰ-ਬਾਰ ਰਿਪੀਟ ਕਰਦੇ ਹਾਂ ਤਾਂ ਫਿਰ ਸਾਨੂੰ ਦੁੱਖ ਤਾਂ ਸਹਿਣੇ ਪੈਣਗੇ। ਕਬੀਰ ਦੇਖ ਦੇਖ ਜਗ ਢੂੰਢਿਆ, ਕਹੂੰ ਨਾ ਪਾਇਆ ਠੌਰ, ਜਿਨ ਹਰ ਕਾ ਨਾਮ ਨਾ ਚੇਤਿਓ, ਕਹਾਂ ਭਲਾਨੇ ਔਰ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਮੈਂ ਸਾਰੇ ਸੰਸਾਰ ਦੇ ਵਿੱਚ ਇਹ ਲੱਭਦਾ ਰਿਹਾ ਕਿ ਕਿਤੇ ਮੈਨੂੰ ਇਹੋ ਜਿਹੀ ਜਗ੍ਹਾ ਮਿਲੇ ਜਿੱਥੇ ਮੈਨੂੰ ਸ਼ਾਂਤੀ ਹੋਵੇ, ਪਰ ਜਗ੍ਹਾ ਮਿਲੀ ਨਹੀਂ ਕਿਤੇ ਵੀ। ਕਹਿੰਦੇ ਜਿਨ ਹਰ ਕਾ ਨਾਮ ਨਾ ਚੇਤਿਓ, ਕਹਾਂ ਭਲਾਨੇ ਔਰ। ਜਿਨ੍ਹਾਂ ਨੂੰ ਕਹਿੰਦੇ ਹਰੀ ਦਾ ਨਾਮ ਹੀ ਯਾਦ ਨਹੀਂ, ਉਹ ਜਿੱਥੇ ਮਰਜ਼ੀ ਚੱਲ ਜਾਣ, ਉਹਨਾਂ ਨੂੰ ਸ਼ਾਂਤੀ ਮਿਲ ਹੀ ਨਹੀਂ ਸਕਦੀ। ਸਿਰਫ ਤੇ ਸਿਰਫ ਦੁਨੀਆ ਦੇ ਵਿੱਚ ਜੇਕਰ ਸ਼ਾਂਤੀ ਲੋਕਾਂ ਨੇ ਕੀਤੀ ਪਾਈ ਹੈ ਤਾਂ ਉਸ ਦਾ ਨਾਮ ਜਪਣ ਵਾਲਿਆਂ ਨੇ ਪਾਈ ਹੈ। ਬਾਕੀ ਤਾਂ ਗਿਣਤੀਆਂ ਮਿਣਤੀਆਂ ਦੇ ਵਿੱਚ ਰਹਿ ਗਏ ਕਿ ਅੱਜ ਇੰਨੇ ਕਮਾਏ, ਇੰਨੇ ਗਵਾਏ, ਅੱਜ ਇਸ ਦੇ ਨਾਲ ਰਿਸ਼ਤਾ ਬਣਿਆ, ਕੱਲ੍ਹ ਦੂਸਰੇ ਨਾਲ ਬਣਿਆ, ਫਿਰ ਤੀਸਰੇ ਨਾਲ ਬਣਿਆ, ਰਿਸ਼ਤੇ ਨਾਤੇ ਬਣਾਉਂਦੇ ਮਰ ਗਏ, ਪਦਾਰਥ ਇਕੱਠੇ ਕਰਦੇ ਮਰ ਗਏ। ਲੇਕਿਨ ਸ਼ਾਂਤੀ ਜਿਹੜੀ ਹੈ ਉਹ ਤਾਂ ਪਰਮਾਤਮਾ ਦੇ ਨਾਮ ਦੇ ਵਿੱਚ ਹੈ। ਉਹ ਜਗ੍ਹਾ ਕਿੱਥੇ ਹੈ? ਉਹ ਜਗ੍ਹਾ ਸਾਧ ਦੇ ਸੰਗ ਦੇ ਵਿੱਚ ਹੈ। ਸਾਧ ਸੰਗਤ ਕਰਨ ਦੀ ਲੋੜ ਹੈ। ਕਬੀਰ ਸੰਗਤ ਕਰੀਏ ਸਾਧ ਕੀ, ਅੰਤ ਕਰੇ ਨਿਰਵਾਹ। ਜਿਵੇਂ ਸ਼ਾਂਤੀ ਲਈ ਸਾਨੂੰ ਸਾਧ ਸੰਗਤ ਦੇ ਵਿੱਚ ਜਾਣਾ ਪੈਣਾ, ਤੇ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ ਕਿ ਜਿਨ ਤੇਰਾ ਸਾਥ ਦੇਣਾ ਉਹ ਸਤਸੰਗੀ ਹੈ, ਉਹ ਸਾਧ ਦੀ ਸੰਗਤ ਹੈ, ਉਸ ਸਾਧ ਦੀ ਸੰਗਤ ਹੈ ਜਿਹੜਾ ਸੱਚ ਦੇ ਮਾਰਗ ਤੇ ਚੱਲ ਰਿਹਾ। ਸਾਕਤ ਸੰਗ ਨਾ ਕੀਜੀਏ ਜਾਤੇ ਹੋਏ ਬਿਨਾਸ਼। ਕਹਿੰਦੇ ਜਿਹੜਾ ਰੱਬ ਤੋਂ ਟੁੱਟਿਆ ਹੋਇਆ ਬੰਦਾ ਹੈ, ਰੱਬ ਤੋਂ ਮੁਨਕਰ ਹੋਇਆ ਬੰਦਾ ਹੈ, ਰੱਬ ਨੂੰ ਮੰਨ ਨਹੀਂ ਰਿਹਾ, ਉਹਦੀ ਹੋਂਦ ਨੂੰ ਨਹੀਂ ਮੰਨ ਰਿਹਾ, ਉਹ ਭੁੱਲ ਚੁੱਕਾ ਕਿ ਮੈਂ ਦੁਨੀਆ ਤੇ ਕਿਵੇਂ ਆਇਆ ਸੀ, ਕਹਿੰਦੇ ਉਹਦਾ ਸੰਗ ਨਾ ਕਦੀ ਵੀ ਕਰੀਏ, ਉਹਦੀ ਸੰਗਤ ਦੇ ਵਿੱਚ ਨਾ ਕਦੀ ਵੀ ਬੈਠੀਏ, ਕਿਉਂਕਿ ਉਹਦੇ ਨਾਲ ਨੁਕਸਾਨ ਹੀ ਹੋਣਾ ਹੈ, ਕਿਉਂਕਿ ਸੱਚ ਤੋਂ ਦੂਰ ਹੈ। ਰੱਬ ਤਾਂ ਸੱਚ ਹੈ, ਐਵੇਂ ਥੋੜ੍ਹਾ ਉਹਨਾਂ ਨੇ ਕਿਹਾ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਤਾਂ ਹੈ ਸੀ, ਹੈ ਤੇ ਰਹੇਗਾ। ਸੋ ਸਾਧੂ ਜਿਹੜਾ ਸੱਚ ਤੇ ਰਸਤੇ ਤੇ ਚੱਲਿਆ ਹੋਇਆ, ਉਹਦੀ ਸੰਗਤ ਜਿਹੜੀ ਹੈ ਉਹ ਸਾਡਾ ਅੰਤ ਵੇਲੇ ਸਾਥ ਦਿੰਦੀ ਹੈ। ਕਬੀਰ ਜਗ ਮੈਂ ਚੇਤਿਓ ਜਾਨ ਕੇ ਜਗ ਮੈਂ ਰਹੋ ਸਮਾਏ, ਜਿਨ ਹਰ ਕਾ ਨਾਮ ਨ ਚੇਤਿਓ ਬਾਧੇ ਜਨਮੇ ਆਏ। ਜਿਨ੍ਹਾਂ ਨੂੰ ਕਹਿੰਦੇ ਪਰਮਾਤਮਾ ਦਾ ਨਾਮ ਚੇਤੇ ਹੈ, ਉਹ ਫਿਰ ਜੱਗ ਦੇ ਵਿੱਚ ਜਿਹੜੇ ਹੈ ਉਹ ਸਮਾਉਂਦੇ ਨਹੀਂ, ਜੱਗ ਤੋਂ ਦੂਰ ਰਹਿੰਦੇ ਹੈ। ਜਿਨ੍ਹਾਂ ਨੂੰ ਜੱਗ ਦੇ ਵਿੱਚ ਪ੍ਰੀਤ ਹੈ, ਉਹਨਾਂ ਨੂੰ ਪਰਮਾਤਮਾ ਦਾ ਨਾਮ ਚੇਤੇ ਨਹੀਂ ਰਹਿੰਦਾ। ਇਹ ਦੋਨੇ ਹੀ ਇੱਕ ਦੂਜੇ ਦੇ ਉਲਟ ਹੈ, ਕਿਉਂਕਿ ਪਰਮਾਤਮਾ ਦਾ ਨਾਮ ਯਾਦ ਹੀ ਉਦੋਂ ਰਹਿੰਦਾ ਜਦੋਂ ਉਦਾਸੀ ਆਉਂਦੀ ਹੈ। ਦੁਨੀਆ ਨੂੰ, ਇਸ ਦੁਨੀਆ ਤੋਂ ਉਦਾਸ ਜਦੋਂ ਹੋ ਜਾਂਦਾ ਬੰਦਾ, ਉਸ ਪਰਮਾਤਮਾ ਦਾ ਨਾਮ ਯਾਦ ਆਉਂਦਾ। ਜਿਨ ਕਾ ਹਰ ਕਾ ਨਾਮ ਨਾ ਚੇਤਿਓ ਬਾਧੇ ਜਨਮੇ ਆਏ। ਜਿਨ੍ਹਾਂ ਨੂੰ ਕਹਿੰਦੇ ਪਰਮਾਤਮਾ ਦਾ ਨਾਮ ਯਾਦ ਨਹੀਂ, ਉਹ ਆਏ ਜਾਂ ਨਾ ਆਏ, ਉਹ ਗਿਣਤੀ ਦੇ ਵਿੱਚ ਹੀ ਹੈ ਨਹੀਂ। ਸਿਰਫ ਦੁਨੀਆ ਤੇ ਸਿਰਫ ਉਹੀ ਹੀ ਬੰਦੇ ਜਿਹੜੇ ਹੈ ਗਿਣਤੀ ਦੇ ਵਿੱਚ ਹੈ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਯਾਦ ਹੈ। ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਯਾਦ ਨਹੀਂ ਹੈ, ਉਹ ਚਾਹੇ ਜੱਗ ਤੇ ਆਏ ਜਾਂ ਨਾ ਆਏ, ਇੱਕ ਬਰਾਬਰ ਹੈ। ਕਿਉਂਕਿ ਪਰਮਾਤਮਾ ਦੇ ਵਿੱਚ ਯਾਦ ਕਰਕੇ ਅਸੀਂ ਸਮਾਉਣਾ ਹੈ, ਸਾਡੀ ਜ਼ਿੰਦਗੀ ਦਾ ਇੱਕ ਮਕਸਦ ਹੈ। ਕਬੀਰ ਆਸਾ ਕਰੀਏ ਰਾਮ ਕੀ, ਅਵਰੇ ਆਸ ਨਰਾਸ, ਨਰਕ ਪਰੇਤੇ ਮਨਾਹੀ, ਜੋ ਹਰ ਨਾਮ ਉਦਾਸ। ਜੇ ਕਹਿੰਦੇ ਤੂੰ ਆਸਾ ਕਰਨੀ ਹੈ, ਤੈਨੂੰ ਕੋਈ ਤ੍ਰਿਸ਼ਨਾ ਹੈ ਤਾਂ ਰਾਮ ਦੀ ਕਰ। ਜਿੰਨੀਆਂ ਵੀ ਬਾਕੀ ਦੁਨੀਆ ਦੀਆਂ ਇੱਛਾਵਾਂ ਤੂੰ ਮੰਗੂਗਾ, ਤੇਰੀਆਂ ਇੱਛਾਵਾਂ ਆਸਾਂ ਪੂਰੀਆਂ ਹੋਣਗੀਆਂ ਦੁਨੀਆ ਦੀਆਂ ਜਿੰਨੀਆਂ ਵੀ, ਉਹਨਾਂ ਤੋਂ ਅਖੀਰ ਤੇ ਤੈਨੂੰ ਨਿਰਾਸ਼ ਹੋਣਾ ਪੈਣਾ ਕਿ ਮੈਨੂੰ ਇਹਦੀ ਕੋਈ ਲੋੜ ਨਹੀਂ ਸੀ। ਪਰ ਜੇਕਰ ਤੂੰ ਰਾਮ ਦੀ ਆਸ ਰੱਖ ਲਵੇਂਗਾ, ਉਸ ਪਰਮਾਤਮਾ ਦੀ ਟੇਕ ਲੈ ਲਵੇਂਗਾ, ਤਾਂ ਸਭ ਤੋਂ ਚੰਗੀ ਇਹੋ ਹੀ ਹੈ। ਨਰਕ ਪਰੇ ਤੇ ਮਨ ਹੀ ਜੋ ਹਰ ਨਾਮ ਉਦਾਸ। ਜਿਹੜੇ ਪਰਮਾਤਮਾ ਦੇ ਨਾਮ ਤੋਂ ਉਦਾਸ ਹੋ ਗਏ, ਪਿੱਛੇ ਹਟ ਗਏ, ਚੇਤਾ ਭੁੱਲ ਗਿਆ, ਉਹ ਨਰਕਾਂ ਦੇ ਵਿੱਚ ਕਹਿੰਦੇ ਜਾਣਗੇ। ਉਹਨਾਂ ਨੂੰ ਨਰਕਾਂ ਦੇ ਵਿੱਚ ਹੀ ਗਿਣ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨੇ ਦੁੱਖਾਂ ਭਰੀ ਜ਼ਿੰਦਗੀ ਬਤੀਤ ਕਰਨੀ। ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸੁੱਖ ਹੈ। ਬਾਕੀ ਕਿਸੇ ਜਿੰਨੀਆਂ ਮਰਜ਼ੀ ਦੁਨੀਆ ਦੀਆਂ ਆਸਾਂ ਤ੍ਰਿਸ਼ਨਾ ਇਕੱਠੀਆਂ ਕਰ ਲਓ, ਸਭ ਦੁੱਖ ਦਾ ਕਾਰਨ ਹੈ। ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ, ਲੁੱਟਣਾ ਹੈ ਤਾਂ ਲੁੱਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਣ ਜਾਏਂਗੇ ਛੂਟ। ਲਾਹਾ ਕਹਿੰਦੇ ਜੇ ਲੈਣਾ ਹੈ ਤੇ ਪਰਮਾਤਮਾ ਦੇ ਨਾਮ ਦਾ ਲੈ, ਜਿੰਨਾ ਵੀ ਤੂੰ ਲੈ ਸਕਦਾ ਨਾਮ ਓਨਾ ਲੈ, ਨਹੀਂ ਤਾਂ ਅਖੀਰ ਤੇ ਤੈਨੂੰ ਪਛਤਾਉਣਾ ਪਊਗਾ ਜਦੋਂ ਪ੍ਰਾਣ ਤੇਰੇ ਨਿਕਲ ਗਏ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕਿਉ ਨ ਮੀਤ, ਚਾਲੇ ਥੇ ਹਰ ਮਿਲਨ ਕੋ ਵਿੱਚੇ ਅਟਕਿਓ ਚੀਤ। ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਕਿ ਕਈ ਪਰਮਾਤਮਾ ਦੇ ਨਾਮ ਨੂੰ ਮਿਲਣ ਲਈ, ਪਰਮਾਤਮਾ ਦੇ ਮਾਰਗ ਤੇ ਚੱਲਣ ਲਈ ਉਹਨਾਂ ਨੇ ਉਦਮ ਕੀਤਾ, ਪਰ ਜਦੋਂ ਦੇਖਿਆ ਕਿ ਚੇਲੇ ਚਪਾਟੇ ਜਿਹੜੇ ਹੈ ਬਹੁਤ ਸੇਵਾ ਕਰ ਰਹੇ ਹੈ ਤੇ ਮਨ ਭਟਕ ਗਿਆ। ਕੀ ਲੈਣਾ ਆਪਾਂ, ਮੌਜਾਂ ਹੋ ਰਹੀਆਂ, ਨਾਮ ਲੈ ਕੇ ਕੀ ਕਰਨਾ, ਕਿਸੇ ਹੋਰ ਤ੍ਰਿਸ਼ਨਾ ਦੇ ਵਿੱਚ ਪੈ ਗਏ। ਜਾਇਦਾਦ ਬਣਾ ਲਓ, ਡੇਰੇ ਬਣਾ ਲਓ, ਮਾਇਆ ਇਕੱਠੀ ਕਰ ਲਓ। ਚਾਲੇ ਥੇ ਹਰੀ ਮਿਲਨ ਕੋ, ਕਹਿੰਦੇ ਪਹਿਲਾਂ ਤਾਂ ਸ਼ੁਰੂਆਤ ਇਹੋ ਹੋਈ ਸੀ ਕਿ ਉਸ ਪਰਮਾਤਮਾ ਨੂੰ ਮਿਲਣਾ ਹੈ। ਵਿੱਚੇ ਅਟਕਿਓ ਚੀਤ। ਜਦੋਂ ਚੇਲੇ ਚਪਾਟੇ ਸੇਵਾ ਕਰਨ ਲੱਗ ਪਏ ਤਾਂ ਮਨ ਭਟਕ ਗਿਆ, ਮਨ ਮੋਹ ਮਾਇਆ ਦੇ ਵਿੱਚ ਚਲੇ ਗਿਆ। ਦੇਖਿਆ ਕਿ ਛੱਡੋ ਪਰੇ, ਇਹ ਤਾਂ ਮੌਜਾਂ ਲੱਗ ਗਈਆਂ। ਲੇਕਿਨ ਜ਼ਿੰਦਗੀ ਦਾ ਮਨੋਰਥ ਜਿਹੜਾ ਸੀ ਉਹ ਬਾਜੀ ਅੰਤ ਨੂੰ ਹਾਰ ਗਿਆ। ਇਸੇ ਕਰਕੇ ਭਗਤੀ ਲਹਿਰ ਜਿਹੜੀ ਹੈ ਇਹ ਦੱਸ ਰਹੀ ਹੈ ਕਿ ਜਿੰਨੇ ਵੀ ਗੁਰੂਆਂ ਨੇ, ਜਿੰਨੇ ਵੀ ਰਹਿਬਰਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਜਪਿਆ, ਉਹਨਾਂ ਨੂੰ ਕੋਈ ਵੀ ਦੁਨੀਆ ਦੀ ਮੋਹ ਜਿਹੜਾ ਸੀ ਉਹ ਡੁਲਾ ਨਹੀਂ ਸਕਿਆ, ਕਿਉਂਕਿ ਉਹਨਾਂ ਨੇ ਤਨ ਤੱਕ ਦਾ ਤਿਆਗ ਕਰ ਦਿੱਤਾ। ਉਹਨਾਂ ਨੇ ਤਾਂ ਭੇਟਾ ਹੀ ਇਹ ਕਿਹਾ ਕਿ ਦੁਨੀਆ ਦੇ ਵਿੱਚ ਭੇਟਾ ਹੀ ਕੋਈ ਹੈ ਨਹੀਂ ਤੇਰੇ ਚੜਾਉਣ ਲਈ, ਜੇ ਭੇਟਾ ਹੈ ਤਾਂ ਮੇਰੇ ਕੋਲ ਸਿਰਫ ਤਨ ਤੇ ਮਨ ਦੀ ਹੈ, ਇਹੋ ਹੀ ਤੇਰੇ ਚੜਾ ਦਿੰਦੇ ਨੇ। ਪਰ ਇੱਥੇ ਤਾਂ ਕਹਿੰਦੇ ਜਿਹੜੇ ਘਰੋਂ ਚੱਲੇ ਸੀ ਸਾਧ ਬਣ ਗਏ, ਪਰ ਰਸਤੇ ਦੇ ਵਿੱਚ ਜਦੋਂ ਚੇਲੇ ਚਪਾਟੇ ਮਿਲੇ, ਕੇਸੋ ਕਿਉ ਨਾ ਮੀਤ, ਜਦੋਂ ਬਾਹਲੇ ਜ਼ਿਆਦੇ ਮਿੱਤਰ ਬਣ ਗਏ, ਚੇਲੇ ਚਪਾਟੇ ਬਣ ਗਏ, ਤਾਂ ਉਹਨਾਂ ਦਾ ਪੂਜਾ ਦੇਖ ਕੇ ਮਨ ਭਟਕ ਗਿਆ ਕਿ ਰਾਮ ਨਾਲ ਡੇਰਾ ਬਣਾਓ। ਮੋਹ ਮਾਇਆ ਦੇ ਵਿੱਚ ਮਨ ਕਿਤੇ ਹੋਰ ਹੀ ਪਾਸੇ ਚਲੇ ਗਿਆ। ਮਿਲਣਾ ਤਾਂ ਪਰਮਾਤਮਾ ਨੂੰ ਸੀ ਤੇ ਪਰਮਾਤਮਾ ਤਾਂ ਮਿਲਦਾ ਮੋਹ ਮਾਇਆ ਨੂੰ ਤਿਆਗ ਕੇ ਹੈ, ਪਰ ਮੋਹ ਮਾਇਆ ਦੇ ਵਿੱਚ ਪੈ ਕੇ ਜਿਹੜੀ ਬਾਜੀ ਸੀ ਹੋਰ ਪਾਸੇ ਨੂੰ ਚਲੇ ਗਈ, ਵਿੱਚ ਹੀ ਅਟਕਿਓ ਚੀਤ, ਰਸਤਾ ਹੀ ਭਟਕ ਗਿਆ, ਕਿਉਂਕਿ ਇਹ ਰਸਤਾ ਬਹੁਤ ਔਖਾ ਹੈ। ਘਟ ਅਬ ਘਟ ਡੂਗਰ ਕਣਾ ਇੱਕ ਨਿਰਗੁਣ ਬੈਲ ਹਮਾਰ, ਰਮਈਏ ਸਿਓ ਇੱਕ ਬੇਨਤੀ ਮੇਰੀ ਪੂੰਜੀ ਰਾਖ ਮਰਾਰ। ਇਹ ਬਹੁਤ ਔਖਾ ਪੈਂਡਾ ਹੈ, ਕਿਉਂਕਿ ਇਸੇ ਕਰਕੇ ਇਸ ਪੈਂਡੇ ਨੂੰ ਗੁਰੂਆਂ ਨੇ ਕਿਹਾ ਹੈ ਕਿ ਜਿਹੜਾ ਇਸ ਮਾਰਗ ਤੇ ਚੱਲਦਾ ਉਹਦੇ ਪਿੱਛੇ ਭੀੜ ਨਹੀਂ ਕਦੀ ਇਕੱਠੀ ਹੁੰਦੀ। ਤਾਂ ਜਿਹੜੇ ਇਸ ਮਾਰਗ ਤੇ ਚੱਲਦੇ ਨੇ ਉਧਰ ਭੀੜ ਇੰਨੀ ਕੁ ਲੱਗੀ ਹੋਈ ਹੈ ਕਿ ਦੁਨੀਆ ਦੇਖ ਰਹੀ ਹੈ ਕਿ ਪਤਾ ਨਹੀਂ ਕੁਛ ਹੈ, ਪਰ ਹੈ ਕੁਛ ਨਹੀਂ। ਕਬੀਰ ਜਿਸ ਪਾਸੇ ਪੰਡਤ ਪਰੇ ਪਾਛੇ ਪਰੀ ਭੀੜ, ਇੱਕ ਅਬਕਟ ਘਾਟੀ ਰਾਮ ਕੀ ਸੋ ਚੜ ਰਹੇ ਹੋ ਕਬੀਰ। ਇਹ ਪੈਂਡਾ ਬੜਾ ਅਬਕਟ ਹੈ, ਬੜਾ ਔਖਾ ਪੈਂਡਾ ਹੈ, ਇਕੱਲੇ ਕਬੀਰ ਚੜ੍ਹ ਰਿਹਾ ਪੈਂਡਾ। ਇਹੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਕਿਉਂਕਿ ਉਹ ਤਾਂ ਰਿਸ਼ਤੇ ਨਾਤੇ ਦੁਨੀਆ ਦੇ ਨਾਲ ਰੱਖਦੇ ਨਹੀਂ। ਕਬੀਰ ਕਾਰਨ ਬਪਰਾ ਕਿਆ ਕਰੇ ਜੋ ਰਾਮ ਨਾ ਕਰੇ ਸਹਾਇ, ਜਹ ਜਹ ਡਾਲੀ ਪਗ ਧਰਿਓ ਸੋਈ ਮੁਰ ਮੁਰ ਜਾਏ। ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ ਕਹਿੰਦੇ ਹੁਣ ਬੰਦਾ ਕੀ ਕਰੇ? ਉਹ ਤਾਂ ਇਹ ਸੋਚ ਕੇ ਸਾਧੂ ਦੇ ਲੜ ਲੱਗ ਗਿਆ ਕਿ ਮੈਨੂੰ ਮਾਰਗ ਮਿਲ ਜਾਊਗਾ, ਮੈਨੂੰ ਰਸਤਾ ਮਿਲ ਜਾਊਗਾ, ਮੈਨੂੰ ਪਰਮਾਤਮਾ ਦਾ ਮਾਰਗ ਜਿਹੜਾ ਹੈ ਸੱਚ ਦਾ, ਇਸ ਤੋਂ ਪਤਾ ਲੱਗ ਜਾਊਗਾ। ਪਰ ਜਦ ਉਸਦੇ ਹੀ ਪੱਲੇ ਕੁਛ ਨਹੀਂ ਜਿਸ ਨੂੰ ਉਹ ਮੰਨ ਰਿਹਾ, ਤਾਂ ਫਿਰ ਕਹਿੰਦੇ ਹਾਲਤ ਕੀ ਬਣ ਗਈ? ਜਹ ਜਹ ਡਾਲੀ ਪੱਗ ਧਰਿਓ ਸੋਈ ਮੁਰ ਮੁਰ ਜਾਏ। ਜਿੱਥੇ ਜਿੱਥੇ ਕਹਿੰਦੇ ਪੈਰ ਰੱਖਿਆ ਉਹੀ ਹੀ ਟਾਹਣੀਆਂ ਟੁੱਟ ਗਈਆਂ, ਮੁੜ ਗਈਆਂ। ਭਾਵ ਕਿ ਇਹ ਜਿਹੜੇ ਵਿਸ਼ਵਾਸ ਦਾ ਮਾਰਗ ਹੈ, ਅਗਰ ਕਿਸੇ ਨੇ ਵਿਸ਼ਵਾਸ ਕੀਤਾ ਹੈ ਤਾਂ ਜਿਸ ਤੇ ਵਿਸ਼ਵਾਸ ਕੀਤਾ ਹੈ ਉਹਦੀ ਇੱਕ ਬਹੁਤ ਵੱਡੀ ਡਿਊਟੀ ਹੈ ਕਿ ਵਿਸ਼ਵਾਸ ਟੁੱਟੇ ਨਾ, ਉਸ ਨੂੰ ਕਾਇਮ ਰੱਖਣ ਲਈ ਆਪਣੀ ਕੁਰਬਾਨੀ ਦੇਣ ਲਈ ਤਿਆਰ ਰਹਿਣਾ ਚਾਹੀਦਾ। ਮਾਰਗ ਹੈ। ਜੇਕਰ ਇਹ ਹੈ ਕਿ ਮੈਂ ਤਾਂ ਕਿਸੇ ਨੂੰ ਗੁੰਮਰਾਹ ਕਰਕੇ ਭੇਸ ਬਣਾ ਲਿਆ, ਭਗਵਾਂ ਪਾ ਲਿਆ, ਤਾਂ ਫਿਰ ਕਹਿੰਦੇ ਕੁਛ ਨਹੀਂ ਮਿਲਣਾ, ਕਿਉਂਕਿ ਇਹ ਭੇਸ ਦੇ ਨਾਲ ਨਹੀਂ, ਇਹ ਤਾਂ ਵਿਸ਼ਵਾਸ ਦਾ ਮਾਰਗ ਹੈ। ਨਹੀਂ ਤਾਂ ਸਾਰੇ ਇਹ ਕੰਮ ਸੌਖਾ ਹੈ, ਇਹ ਕਿਹੜਾ ਮੁੱਲ ਮਿਲਦਾ, ਹਰ ਇੱਕ ਹੀ ਲੈ ਸਕਦਾ, ਲੇਕਿਨ ਲੈਣਾ ਬੜਾ ਔਖਾ ਹੈ, ਕਿਉਂਕਿ ਦੁਨੀਆ ਦੇ ਰਿਸ਼ਤੇ ਨਾਤੇ ਤੋੜਨੇ ਕਿਤੇ ਸੌਖੇ ਹੈ, ਬੜੇ ਔਖੇ ਹੈ। ਇਸ ਕਰਕੇ ਜਿਹੜੀ ਸੰਗਤ ਜਿਹੜੀ ਹੈ ਜਿਸ ਦੇ ਪਿੱਛੇ ਲੱਗੀ ਹੋਈ ਹੈ, ਉਸ ਦਾ ਇੱਕ ਬਹੁਤ ਵੱਡਾ ਫਰਜ਼ ਬਣਦਾ ਕਿ ਮੈਂ ਆਪਣੀ ਸੰਗਤ ਦੇ ਲਈ ਆਪਣਾ ਸਾਰਾ ਕੁਛ ਨਾਮ ਦੇ ਵਿੱਚ ਕੁਰਬਾਨ ਕਰਾਂ, ਨਾ ਕਿ ਸੰਗਤ ਦੇ ਕੋਲੋਂ ਇਹੋ ਜਿਹਾ ਅਸੀਂ ਕੋਈ ਫਾਇਦਾ ਲਈਏ ਜਿਹੜਾ ਸਾਡੇ ਨਾਲ ਨਹੀਂ ਜਾਣਾ। ਨਾਮ ਦਾ ਬੀਜ ਜਿਹੜਾ ਹੈ ਜਿੰਨਾ ਵੀ ਵੰਡ ਲਵਾਂਗੇ ਉਨਾ ਹੀ ਚੰਗਾ, ਇਹ ਤਾਂ ਵਧਣਾ ਹੈ। ਬਾਕੀ ਜਿੰਨਾ ਵੀ ਚੀਜ਼ ਹੈ ਦੁਨੀਆ ਦੀ ਘਟਦੀ ਹੈ, ਪਰਮਾਤਮਾ ਦਾ ਨਾਮ ਜਿੰਨਾ ਵੰਡੋ ਉਨਾ ਵੱਧਦਾ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਦੇ ਇਹਨਾਂ ਸ਼ਲੋਕਾਂ ਤੋਂ ਸਾਨੂੰ ਸਿੱਖਿਆ ਲੈਂਦੇ ਹੋਏ ਸੱਚ ਦੇ ਮਾਰਗ ਤੇ ਚੱਲਣ ਲਈ ਬੇਨਤੀ ਅਰਦਾਸ ਅਰਜ਼ੋਈ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਆਪਣੀ ਬਖਸ਼ ਕਰ, ਕਿਰਪਾ ਕਰ, ਦਇਆ ਕਰ, ਇਸ ਮਾਰਗ ਤੇ ਚੱਲਣ ਲਈ ਤਾਕਤ ਦੇ। ਸੱਚ ਦਾ ਮਾਰਗ ਹੈ, ਸੱਚ ਦੇ ਮਾਰਗ ਨੂੰ ਅਪਣਾਉਣਾ ਕਹਿੰਦੇ ਖੰਡਿਓਂ ਤਿੱਖੀ ਤਲਵਾਰ ਜਿਹੜੀ ਹੈ, ਇਹ ਉਹ ਮਾਰਗ ਹੈ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ। ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਜਿਨ੍ਹਾਂ ਨੇ ਆਪ ਦਿੱਤੀ ਹੋਈ ਹੈ, ਇਹਦੇ ਨਾਲ ਸੱਚ ਦਾ ਵਣਜ ਹੋ ਜਵੇ। ਇਹੋ ਹੀ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।